ਪੰਜਾਬ ਰਾਜ ਮੰਡੀ ਬੋਰਡ ਵੱਲੋਂ ਘਰੋਟਾ ਵਾਟਰ ਸਪਲਾਈ ਤੋਂ ਜੰਡੀ ਟਿਊਬਲ ਤੱਕ ਸੜਕ ਦਾ ਕੰਮ ਅੱਜ ਸ਼ੁਰੂ ਹੋ ਗਿਆ, ਜਿਸ ਉੱਤੇ ਕਰੀਬ 80 ਲੱਖ ਰੁਪਏ ਖਰਚ ਆਉਣਗੇ। ਪ੍ਰੋਗਰਾਮ ਦੀ ਪ੍ਰਧਾਨਗੀ ਸਰਪੰਚ ਸੰਜੀਵ ਕੁਮਾਰ ਰੋਡਾ ਨੇ ਕੀਤੀ, ਜਦਕਿ ਉਦਘਾਟਨ ਕਸਬੇ ਦੇ ਪੰਜ ਸੀਨੀਅਰ ਸਿਟੀਜ਼ਨ ਵੱਲੋਂ ਕੀਤਾ ਗਿਆ। ਇਹ ਸੜਕ ਲੰਬੇ ਸਮੇਂ ਤੋਂ ਅਣਦੇਖੀ ਦਾ ਸ਼ਿਕਾਰ ਸੀ, ਜਿਸ ਨਾਲ 30 ਪਿੰਡਾਂ ਦੀ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਸੀ। ਹੁਣ ਪਹਿਲੀ ਵਾਰ ਸੀਸੀ ਫਲੋਰਿੰਗ ਅਤੇ ਇੰਟਰਲਾਕਿੰਗ ਟਾਈਲਾਂ ਲਾ ਕੇ ਇਸ ਨੂੰ ਤਿਆਰ ਕੀਤਾ ਜਾਵੇਗਾ। ਇਹ ਸੜਕ 1 ਕਿਲੋਮੀਟਰ ਲੰਬੀ ਅਤੇ 18 ਫੁੱਟ ਚੌੜੀ ਤਿਆਰ ਹੋਵੇਗੀ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ ਅਤੇ ਗੱਲਬਾਤ ਕਰਦੇ ਹਾਂ ਕਸਬਾ ਵਾਸੀਆਂ ਨਾਲ।
ਸੰਜੀਵ ਕੁਮਾਰ ਰੋਡਾ। ਮੈਂ ਇਹ ਜਿਹੜਾ ਰੋਡ ਤੁਸੀਂ ਮੈਨੂੰ ਪੁੱਛਿਆ ਕਿ ਕਿੱਦਾਂ ਦਾ ਬਣ ਰਿਹਾ ਔਰ ਕਿੰਨਾ ਚੌੜਾ, ਇਹ ਕੰਕਰੀਟ ਰੋਡ ਬਣੇਗਾ। ਇਹ ਬਣੇਗਾ ਟੈਂਕੀ ਤੋਂ ਲੈ ਕੇ 1 ਕਿਲੋਮੀਟਰ ਤੱਕ ਅਜੇ ਮੇਰਾ ਪਾਸ ਹੋਇਆ ਰੋਡ ਇਹ, ਔਰ ਇਹ ਬਣੇਗਾ 18 ਫੁੱਟ ਚੌੜਾ ਰੋਡ ਬਣੇਗਾ ਜੀ। ਔਰ ਇਹਦੇ ਨਾਲ ਨਾਲੇ ਵੀ ਆਪਣੇ ਬਣਨਗੇ ਸਾਰੇ, ਔਰ 18 ਫੁੱਟ ਚੌੜਾ ਰੋਡ ਬਣੇਗਾ ਇਹ। ਉਹ ਹੋ ਸਕਦਾ ਕਿ ਅਸੀਂ ਅੱਗੇ ਵਧਾ ਕੇ ਵੀ ਲਈਏ। ਰੋਡ ਸਾਡੇ ਤਿੰਨ ਪਾਸ ਹੋਏ ਨੇ ਅਜੇ। ਇਹ ਪਹਿਲਾ ਰੋਡ ਤੇ ਇੱਥੇ ਅਸੀਂ ਮਹੂਰਤ ਕੀਤਾ। ਅਸੀਂ ਕਰਾਉਣਾ ਚਾਹੁੰਦੇ ਮਹੂਰਤ ਸਿਆਣੇ ਬਜ਼ੁਰਗਾਂ ਕੋਲੋਂ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅਸੀਂ ਬਣੇ ਆ। ਔਰ ਮੈਂ ਕਹਿਣਾ ਸੀ ਕਿ ਸਾਡੇ ਬਜ਼ੁਰਗ ਜਿਹੜੇ ਨੇ, ਇਹ ਸਾਡੇ ਤੇ ਆਸ਼ੀਰਵਾਦ ਇਦਾਂ ਹੀ ਬਣਾ ਕੇ ਰੱਖਣ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਮੈਨੂੰ ਸ਼ੌਂਕ ਵੀ ਹੈਗਾ ਸੀ, ਸਾਡੀ ਪੰਚਾਇਤ ਸਾਰੀ ਨੂੰ ਸ਼ੌਂਕ ਸੀ ਕਿ ਆਪਾਂ ਬਜ਼ੁਰਗਾਂ ਕੋਲੋਂ ਓਪਨਿੰਗ ਕਰਾਈਏ ਰੋਡ। ਮੈਂ ਪਿੰਡ ਨੂੰ ਆਪਣੇ ਨੂੰ ਸੁੰਦਰ ਗ੍ਰਾਮ ਬਣਾਉਣਾ ਚਾਹੁੰਦਾ, ਪਰ ਮੈਂ ਕਹਿੰਦਾ ਕਿ ਮੰਤਰੀ ਸਾਹਿਬ ਨੂੰ ਜੋ ਵੀ ਆਪਾਂ ਕਹਿੰਦੇ ਆ, ਮੰਤਰੀ ਸਾਹਿਬ ਸਭ ਤੋਂ ਪਹਿਲੇ ਸਾਡਾ ਕੰਮ ਕਰ ਰਹੇ ਨੇ। ਔਰ ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ 10 ਦਿਨਾਂ ਦੇ ਵਿੱਚ ਹੀ ਮੈਨੂੰ ਰੋਡ ਦੇ ਦਿੱਤੇ ਨੇ, ਇਹ ਪਾਸ ਕਰਾਤੇ ਆ ਰੋਡ। ਹੈ ਇਹ ਲਗਭਗ 80 ਲੱਖ ਰੁਪਏ ਨਾਲ ਰੋਡ ਬਣੇਗਾ ਇਹ ਕੰਕਰੀਟ।
ਕਿੰਨੀ ਲੰਬਾਈ ਹੈ ਇਹਦੀ ਜੀ?
ਇਹਦੀ ਜਿਹੜੀ ਚੌੜਾਈ ਹੈ, 1 ਕਿਲੋਮੀਟਰ ਲੰਬਾਈ ਹੈ ਇਹਦੀ ਔਰ ਚੌੜਾਈ ਇਹਦੀ 18 ਫੁੱਟ ਹੈ।
ਮੈਂ ਕਹਿਣਾ ਚਾਹੁੰਦਾ ਵੀ ਸਾਡੇ ਸਰਪੰਚ ਸਾਹਿਬ ਸੰਜੀਵ ਕੁਮਾਰ ਰੋਡਾ ਜੀ ਬਹੁਤ ਹੀ ਲਗਨ ਦੇ ਨਾਲ ਤੇ ਮਿਹਨਤ ਨਾਲ ਕੰਮ ਕਰ ਰਹੇ ਨੇ। ਇੰਨੀ ਜਲਦੀ ਜਦੋਂ ਸਾਡੇ ਪਿੰਡ ਆਪਣੇ ਮੰਤਰੀ ਸਾਹਿਬ ਆਏ ਸੀ, ਉਸ ਵੇਲੇ ਡਿਮਾਂਡ ਰੱਖੀ ਗਈ ਸੀ ਸਾਡੇ ਚਾਰੇ ਪਾਸੇ ਜਿਹੜੀਆਂ ਫਿਰਨੀ ਆ, ਇਹ ਪੱਕੀ ਕੀਤੀ ਜਾਏ, ਤੇ ਮੰਤਰੀ ਸਾਹਿਬ ਨੇ ਡਿਮਾਂਡ ਜਿਹੜੀ ਆ ਉਹਨਾਂ ਦੀ ਇੰਨੀ ਜਲਦੀ ਜਿਹੜੀ ਆ ਉਹ ਪੂਰੀ ਕਰ ਦਿੱਤੀ ਹੈ। ਤੇ ਬੜੀ ਜਲਦੀ ਇਹ ਜਿਹੜਾ ਰੋਡ ਜਿਹੜਾ ਸਾਡਾ 18 ਫੁੱਟ ਦਾ, ਇਹ ਆਪਣੇ ਘਰੋਟੇ ਤੋਂ ਲੈ ਕੇ 1 ਕਿਲੋਮੀਟਰ ਆਪਣੇ ਪਿੰਡ ਦੇ ਚਾਰੇ ਪਾਸੇ ਜਿਹੜਾ ਬਣਨ ਜਾ ਰਿਹਾ ਹੈ, ਜਿਹੜੀ ਕਿ ਸਾਰੇ ਲੋਕਾਂ ਨੂੰ ਬਹੁਤ ਹੀ ਖੁਸ਼ੀ ਹੈ ਤੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਇਸ ਤੋਂ ਪਹਿਲਾਂ ਵੀ ਸਾਡੇ ਸਰਪੰਚ ਸਾਹਿਬ ਨੇ ਜਿਹੜਾ ਛੋਟੇ ਬਾਜ਼ਾਰ ਤੋਂ ਲੈ ਕੇ ਇੱਥੋਂ ਜਿੱਥੇ ਅਸੀਂ ਖੜੇ ਆ, ਇੱਥੋਂ ਤੱਕ ਇਹ ਜਿਹੜਾ ਗਲੀ ਬਣਾਈ ਆ ਔਰ ਬਹੁਤ ਹੀ ਲਗਨ ਨਾਲ ਆਪ ਦਿਨ ਰਾਤ ਜਿਹੜੀ ਹੈ ਮਿਹਨਤ ਕਰਕੇ ਇਹ
ਸਰਪੰਚਾਂ ਨਾਲ ਕੰਮ ਕੀਤਾ, ਪਰ ਇਹ ਅਲੱਗ ਕਿਸਮ ਦੇ ਸੰਜੀਵ ਕੁਮਾਰ ਰੋਡਾ ਜੀ ਅਲੱਗ ਕਿਸਮ ਦੇ ਸਰਪੰਚ ਨੇ। ਇੰਦਾ ਯੰਗ ਸਰਪੰਚ ਨੇ ਤੇ ਇੰਦਾ ਮਾਟੋ ਹੈ ਕਿ ਪਿੰਡ ਨੂੰ ਸੁੰਦਰ ਗ੍ਰਾਮ ਬਣਾਉਣਾ, ਸਾਡੇ ਜਿੰਨੇ ਵੀ ਨਾਲੇ, ਜਿੰਨੀਆਂ ਸੜਕਾਂ, ਉਹਨਾਂ ਨੂੰ ਠੀਕ ਕਰਨਾ, ਜੋ ਜਿਹੜੀਆਂ ਪਿੰਡ ਦੀਆਂ ਸਮੱਸਿਆ ਨੇ, ਇਹ ਆਪਣੇ ਪਿੰਡ ਦੇ ਸੁਝਾਅ ਲੈ ਕੇ ਮੰਤਰੀ ਸਾਹਿਬ ਕੋਲ ਜਾਂਦੇ ਨੇ ਤੇ ਮੰਤਰੀ ਸਾਹਿਬ ਇਹਨਾਂ ਨੂੰ ਲੋੜੀਂਦਾ ਫੰਡ ਇੱਕ ਮਹੀਨੇ ਦੇ ਅੰਦਰ ਹੀ ਜਾਰੀ ਕਰਤਾ ਹੈ। ਇਹ ਪਹਿਲੀ ਵਾਰੀ ਇੱਦਾਂ ਦਾ ਕੰਮ ਹੋ ਰਿਹਾ ਹੈ ਕਿ ਸਾਡੇ ਸਰਪੰਚ ਸਾਹਿਬ ਨੇ ਇਹ ਸੀਨੀਅਰ ਸਿਟੀਜ਼ਨ, ਸਾਡੇ 98 ਸਾਲ ਦੇ ਬਜ਼ੁਰਗ, ਇਹਨਾਂ ਨੂੰ ਖੜਾ ਕਰਕੇ ਉਦਘਾਟਨ ਮਤਲਬ ਕਰਵਾਇਆ ਹੈ। ਇਹ ਬੇਮਿਸਾਲ ਇਲਾਕੇ ਦੀ ਮਿਸਾਲ ਹੈ ਕਿ ਸਾਡੇ ਬਜ਼ੁਰਗਾਂ ਦਾ ਸਨਮਾਨ ਸਾਡੇ ਸਰਪੰਚ ਸਾਹਿਬ, ਸਾਡੀ ਪੰਚਾਇਤ
ਕਰ ਰਹੇ ਆ। ਇਹੋ ਜਿਹੇ 70-75 ਸਾਲ ਪਿੱਛੇ ਸਾਡਾ ਘਰੋਟਾ ਔਰ ਇਹਦਾ ਹੁਣ ਜੋ ਕੰਮ ਕਰ ਰਹੇ ਨੇ, ਬਹੁਤ ਚੰਗਾ ਕਰ
ਮੇਰਾ ਨਾਮ ਚਮਨ ਲਾਲ ਹੈ ਜੀ।
ਹਾਂਜੀ, ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੜਕ ਬਣਨੀ ਚਾਹੀਦੀ ਫਸਟ ਕਲਾਸ। ਇਹ ਪਹਿਲੀ ਵਾਰੀ ਜ਼ਿੰਦਗੀ 'ਚ ਜਦੋਂ ਸੰਨ 47 ਤੋਂ ਲੈ ਕੇ ਅੱਜ ਤੋਂ ਲੈ ਕੇ ਕੋਈ ਕੰਮ ਨਹੀਂ ਹੋਇਆ ਇੱਦਾਂ ਦਾ। ਇਹ ਪਹਿਲੀ ਵਾਰੀ ਲੱਗਾ ਹੁਣ।
ਸ਼ਾਬਾਸ਼।